ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਅੱਜ ਵੀ ਬੱਦਲਵਾਈ ਜੀ ਹੋਈ ਵੀ ਹੈ, ਪਰ ਦੱਸਿਆ ਵਾ ਨਹੀਂ ਹੈਗਾ ਮੀਂਹ ਅੱਜ ਵੀ। ਧੁੱਪਾਂ ਦੇ ਤਾਂ ਨਹੀਂ ਚਾਂਸ ਲੱਗਦੇ ਵੀ ਨਿਕਲੂਗੀ, ਜਿਹੜੇ ਹਿਸਾਬ ਨਾਲ ਧੁੰਦ ਜੀ ਉੱਪਰ ਚੜ੍ਹ ਗਈ। ਵੈਸੇ ਧੁੰਦ ਸਵੇਰੋਂ ਹੈਗੀ ਤੀ ਕਾਫੀ, ਹੁਣ ਠੀਕ ਹੈ, ਠੰਡ ਨਹੀਂ ਹੈਗੀ ਜਮਾਂ ਹੀ। ਚਲੋ ਕਿਣੀਆਂ ਕੱਲ੍ਹ ਪਈਆਂ, ਘੱਟ ਪਈਆਂ, ਮਾੜਾ ਜਿਹਾ ਪੰਤਾਲੇ ਥੋੜ੍ਹਾ ਥੋੜ੍ਹਾ ਜਿਹਾ ਚੱਲਿਆ, ਪਾਣੀ ਆਇਆ, ਟੀਨਾਂ ਟੂਨਾਂ ਜਿਹਾ ਬੜੇ ਪਾਣੀ ਕਰ ਲਿਆ ਦਾ ਵੀ ਉਹ ਚਿਗੜੀ ਜੀ ਹੋ ਗਈ, ਵੀ ਉਹਦਾ ਵੀ ਫਰਕ ਜਿਹਾ ਪਿਆ ਵਾ, ਠੰਡ ਘੱਟ ਹੈ। ਧੁੰਦ ਜੀ ਉਹਦੇ ਕਰਕੇ ਸਵੇਰੋਂ ਕਾਫੀ ਆ ਲਈ ਵੀ ਉਤਰ ਗਈ ਧੁੰਦ ਛੇਤੀ, ਪਰ ਉਹ ਐਂ ਲੱਗਦੀ ਜਿੱਕਣਾ ਅਸਮਾਨ ਨੂੰ ਚੜ੍ਹੀ ਵੀ ਹੁੰਦੀ ਉੱਪਰ, ਬੱਦਲ ਜੇ ਧੁੰਦ ਦੇ ਹੀ ਬਣੇ ਪਏ ਆ। ਬਾਕੀ ਜਿਹੜਾ ਮੀਂਹ ਹੈ ਤਾਂ 10-11 ਤਰੀਕ ਪਰ ਗਾਹਾਂ ਦੱਸਣ ਲੱਗ ਗਿਆ। ਚਲੋ ਦੱਸਦਾ ਜਿਹੜਾ ਪਹਿਲੀ ਨੂੰ ਸ਼ਗਨ ਜਿਹਾ ਕਰ ਗਿਆ, ਜਿੰਨਾ ਦੱਸਿਆ ਤਾਂ ਉਹ ਨਹੀਂ ਹੈਗਾ ਵੀ ਇੱਕਣਾ। ਬਾਕੀ ਵਿਆਹ ਦੀਆਂ ਚੱਲਦੀਆਂ ਦੀ ਤਿਆਰੀਆਂ ਹੁਣ ਵੀ ਸਮਝ ਲਓ ਤਰੀਕ ਬੰਨੀ, ਫਿਰ ਪਹਿਲਾਂ 4-5 ਮਹੀਨੇ ਪਹਿਲਾਂ ਬੰਨੇ ਤੇ ਹੌਲੀ ਹੌਲੀ ਦਿਨ ਨੇੜੇ ਆਉਂਦੇ ਜਾਂਦੇ, 20-22 ਦਿਨ ਰਹਿ ਗਏ ਸਮਝ ਲਓ ਵੀ 25 ਜਨਵਰੀ ਦਾ ਵਿਆਹ ਹੈ। ਕੱਲ੍ਹ ਵੀ ਗਏ ਵੇ ਤੇ ਕਰਾਲੀ ਏਰੀਏ 'ਚ ਸ਼ਾਪਿੰਗ ਕਰਨ ਵਾਸਤੇ। ਬਾਕੀ ਕੰਮ ਤਕਰੀਬਨ ਨੇੜੇ ਹੀ ਲੱਗਿਆ ਵਾ ਸਾਰਾ। ਕੱਲ੍ਹ ਵੀ ਆਪਾਂ ਦੱਸਿਆ ਤਾ, ਅੱਜ ਜਾਣਾ ਰਿਸ਼ਤੇਦਾਰੀ 'ਚ, ਉੱਧਰ ਕੱਢ ਕੇ ਆਉਣਾ ਟਾਈਮ ਥੋੜ੍ਹਾ ਜਿਹਾ ਵੀ। ਬਾਕੀ ਫਿਰ ਦੇਖਦੇ ਆ ਜਿਹੜਾ ਮਾੜਾ ਮੋਟਾ ਕੰਮ ਟੁੱਟ ਭੰਜ ਹੀ ਰਹਿੰਦੀ, ਉਹ ਕਰ ਲੈਣਾ ਆਪਾਂ ਨੇ ਸੈੱਟ ਆਪੇ। ਕੁਛ ਇੱਕ ਚੌਲ ਜੇ ਕਟਾ ਕੇ ਲਿਆਉਣੇ, ਉਹ ਵੀ ਅੱਜ ਇੱਥੇ ਆਪਣੇ ਪਹਿਲਾਂ ਪਿੰਡੇ ਕੁੱਟਦੇ ਤੇ ਹੁਣ ਥੋੜ੍ਹਾ ਜਿਹਾ ਇਹਨਾਂ ਨੇ ਚੌਲਾਂ ਤੇ ਉਹ ਕਰਦੇ, ਆਟਾ ਊਟਾ ਇਹਨਾਂ ਕੋਲ ਜ਼ਿਆਦਾ ਹੈ। ਇਹ ਆਪਾਂ ਜਾਵਾਂਗੇ ਤੇ ਗੱਡੀ 'ਚ ਲੱਦ ਜਣੇ ਖੈਰਾਬਾਦ। ਖੈਰਾਬਾਦ ਵੀ ਕੁੱਟਦੇ, ਚੱਕੀ ਹੈਗੀ, ਚਲੋ ਉੱਥੇ ਹੀ ਵਧੀਆ ਸੈਲਰ ਜਿਹਾ ਹੀ ਇੱਕ ਕਿਸਮ ਦਾ ਮਿੱਲ ਛੋਟਾ ਵੀ। ਹੁਣ ਕੰਮੇ ਮਿੱਲ ਵਾਲਾ ਰਹਿ ਗਿਆ, ਜਿਹੜੀਆਂ ਚੱਕੀਆਂ ਦੀਆਂ ਪਹਿਲੇ ਉਹ ਤਾਂ ਖਤਮ ਹੋ ਗਈਆਂ। ਅੱਗੇ ਦੇਖਿਆ ਦੂਆ ਉਹਦੇ ਵਿੱਚ ਚੱਲਦੇ, ਹੁਣ ਤਾਂ ਗ੍ਰਾਈਂਡਰ ਆ ਗਏ ਵੀ ਪੀਂਹਦੇ ਗੈਲ ਦੀ ਗੈਲ ਠੰਡਾ ਆਟਾ ਜਿਹੜਾ ਕਹਿੰਦੇ ਗਰਮ ਆਟਾ ਇੱਕਣ ਕਰੀ ਜਾਂਦੇ, ਵਿੱਚੇ ਛਾਣ ਛਣਾਈ ਜੀ ਸਾਰਾ ਕੁਛ ਚੱਲੀ ਜਾਂਦਾ ਕੰਮ ਇੱਕਣੇ। ਬਾਕੀ ਫਸਲਾਂ ਬਹੁਤ ਵਧੀਆ ਖੜੀਆਂ ਜੀ, ਜਿੰਨੀ ਵੀ ਕਣਕ ਸਾਰੀ ਸੈੱਟ ਐ, ਓਕੇ ਆ। ਪਾਪੂਲਰ ਦੀ ਲਵਾਈ ਆਪਾਂ ਪਹਿਲਾਂ ਵੀ ਦੱਸਿਆ ਵੀ ਚੱਲ ਰਹੀ ਹੈ ਵੀ ਪਹਿਲਾਂ ਵੀ ਆਪਾਂ ਨੇ ਵੀਡੀਓ ਇੱਕ ਪਾਈ ਤੀ ਜੀ ਪਾਪੂਲਰ ਦੀ, ਵੀ ਇੱਕ ਹੁਣ ਪਾਈ ਤੀ ਪਾਪੂਲਰ ਦੀ ਪਨੀਰੀ ਵਾਸਤੇ, ਵੀ ਜੇ ਕਿਸੇ ਨੇ ਲੈਣੀ ਆ ਤਾਂ ਮਿਲਦੀ ਆ। ਹੁਣ ਜੇ ਤੁਸੀਂ ਕਹੇ ਵੀ ਮਹੀਨੇ ਖੰਡ ਤੱਕ, ਤਾਂ ਮਹੀਨੇ ਖੰਡ ਤੱਕ ਪਨੀਰੀ ਨਹੀਂ ਮਿਲਣੀ। ਮਿਲੂਗੀ ਪਰ ਉਹ ਫਿਰ ਤੁਹਾਨੂੰ ਪਤਾ ਹੀ ਹੈ ਵੀ ਇਹ ਨਹੀਂ ਪਤਾ ਵੀ ਕਿਹੜਾ ਬੀਜ ਲੱਗਿਆ ਵਾ ਉਹਨੂੰ, ਫਿਰ ਜਿਹੜਾ ਮਰਜ਼ੀ ਕਹਿ ਕੇ ਵੇਚੀ ਆਇਓ। ਬਾਕੀ ਹੁਣ ਜਿਹੜੀ ਮਿਲਦੀ ਉਹ ਗਰੰਟੀ ਵਾਲੀ ਮਿਲਦੀ ਹੈ। ਕਿਸੇ ਨੇ ਲੈਣੀ ਹੋਵੇ ਸੰਪਰਕ ਕਰ ਸਕਦੇ ਆ। ਵੀਡੀਓ ਆਪਾਂ ਨੇ ਪਾਈ ਵੀ ਹੈ, 5-6 ਦਿਨ ਹੋ ਗਏ ਪਾਈ ਨੂੰ ਵੀ, ਉਹਦੇ ਵਿੱਚ ਨੰਬਰ ਵੀ ਦਿੱਤਾ ਬਾਈ ਦਾ, ਸਾਰਾ ਕੁਝ ਦੱਸਿਆ ਹੋਇਆ ਕਿਹੜੀ ਕਿਸਮ ਆ ਉਹਦੇ ਕੋਲ। ਜਿਹੜੀ ਲੈਣੀ ਆ ਉਹ ਸੰਪਰਕ ਕਰ ਸਕਦੇ ਆ, ਬੁੱਕ ਕਰਾ ਸਕਦੇ ਆ। ਜੇ ਹੁਣ ਲਾਉਣੀ ਆ ਤਾਂ ਪੱਟ ਕੇ ਲਿਜਾ ਸਕਦੇ ਆ। ਕਿਉਂ ਕਈ ਵੀਰ ਕਹਿ ਦਿੰਦੇ ਸਾਡੇ ਖੇਤ ਫਰਵਰੀ 'ਚ ਵਿਹਲੇ ਹੋਣੇ ਜਾ ਕੇ, ਫਰਵਰੀ 'ਚ ਲਵਾ ਸਕਦੇ ਆ, ਉਹ ਅੱਧੀ ਪੇਮੈਂਟ ਦੇਣੀ ਪੈਣੀ ਹੈ, ਫਿਰ ਬੁੱਕ ਹੋ ਜਾਂਦੀ ਹੈ। ਫਰਵਰੀ ਅੱਧ 'ਚ ਲੈ ਜਾਓ, ਅਖੀਰ 'ਚ ਲੈ ਜਾਓ ਫਰਵਰੀ, ਫਿਰ ਖੜੀ ਹੈ। ਕਿਉਂ ਜੇ ਮਾਰਚ ਵਿੱਚ ਕਿਸੇ ਮਾਰਚ ਵਿੱਚ ਛਟੀ ਫੁੱਟ ਆਉਂਦੀ ਖੜੀ, ਫਿਰ ਉਹਦੀ ਗਾਰੰਟੀ ਮਾਲਕ ਨਹੀਂ ਲੈਂਦਾ ਹੈਗਾ। ਉਹ ਤੁਹਾਨੂੰ ਪੱਟ ਕੇ ਲਿਜਾਣੀ ਪੈਣੀ, ਆਪਣੇ ਖੇਤ 'ਚ ਦੱਬਣੀ ਪੈਣੀ ਸਾਰੀ ਪਾਣੀ 'ਚ, ਫਿਰ ਬਚਾਓ ਹੈ, ਫਿਰ ਨਹੀਂ ਫੁੱਟਦੀ। ਚਾਹੇ 20 ਦਿਨ ਦੱਬ ਕੇ ਰੱਖੋ, ਉਹ ਨਹੀਂ ਖਰਾਬ ਹੁੰਦੀ। ਮਾਰਚ ਦੇ ਅੱਧ, ਮਾਰਚ ਦੇ ਐਂਡ ਤੱਕ ਲਾ ਦਿਓ ਜੇ ਜਾ ਕੇ ਉਹਨੂੰ, ਫਿਰ ਉਹਦਾ ਬਚਾਓ ਹੋ ਜਾਂਦਾ ਇੱਕਣਾ।
ਵੀ ਜੇ ਕਿਸੇ ਨੇ ਲੈਣੀ ਹੋਈ ਬਾਈ ਸੰਪਰਕ ਕਰ ਲਿਓ ਪਾਪੂਲਰ ਦੀ ਪਨੀਰੀ। ਚਲੋ ਬਾਕੀ ਦੇਖਦੇ ਜੀ ਜਿਹੜੇ ਕਾਰੋਬਾਰ ਚੱਲਦੇ, ਦਿਖਾਉਂਦੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ। ਵੀ ਪਹਿਲਾਂ ਗੇੜਾ ਮਾਰੇ ਆ ਰਿਸ਼ਤੇਦਾਰੀ ਕੰਨੀ ਕੁ, ਫਿਰ ਆ ਕੇ ਦਿਖਾਉਂਦੇ ਤੁਹਾਨੂੰ ਸਾਰੇ ਕਾਰੋਬਾਰ ਆਪਣੇ। ਬਾਈ ਅੱਜ ਪਹੁੰਚੇ ਵੀ ਖੈਰਾਬਾਦ ਚੌਲ ਕਟਾਉਣ ਵਾਸਤੇ ਆਪਾਂ। ਪਹਿਲਾਂ ਤਾਂ ਹੋਰੇ ਤਰ੍ਹਾਂ ਦੇ ਬਣਾ ਤੇ, ਪਹਿਲਾਂ ਤਾਂ ਲਾਲ ਰੰਗ ਦੇ ਬਣਾ ਤੇ
ਵਧੀਆ ਬਣ ਗਏ।
ਹੈਂ? ਹੁਣ ਤਾਂ ਐਂ ਲੱਗਦਾ ਜਿਵੇਂ ਰਿੱਝੇ ਵੇ ਹੁੰਦੇ ਆ ਇਹ। ਆਹੋ ਫਿਰ।
ਕੋਈ ਵਾਰ ਜ਼ਿਆਦਾ, ਪਹਿਲੀ ਵਾਰ ਘੱਟ ਬਹੁਤ
ਹਾਂ। ਗੋਲੂ ਦਾ ਵੀ ਹੈ ਨੇ ਅਖਬਾਰ ਚੱਲਦਾ।
ਗੋਲੂ ਆ ਫੀਡ ਵਾਲਾ।
ਹਾਂ ਬਾਈ, ਫੀਡ ਵਾਲਾ ਬਣਾਇਆ ਵਾ ਮੁੰਡੇ ਨੇ। ਠੀਕ ਹੈ, ਇਹ ਤੁਹਾਡੀ ਆਪਣੀ ਹੈ?
ਇਹ ਆਪਣੀ ਬਣਾਉਂਦੇ ਆ।
ਆਹ ਇਹਦੇ 'ਚ ਕਿਆ ਕੁਛ ਪਾਉਂਦੇ ਆ?
ਇਹਨੇ ਸੋਇਆਬੀਨ ਦੀ ਤੂੜੀ, ਛਿਲਕਾ ਛੋਲਿਆਂ ਦਾ, ਡੀਓਸੀ, ਕਣਕ, ਮੱਕੀ, ਵੜੇਵੇਂ, ਵੜੇਵੇਂ ਦੀ ਖਲ, 15-16 ਆਈਟਮਾਂ ਪਾਉਂਦੇ।
ਠੀਕ ਹੈ। ਜੇ ਆਪਣੀ ਬਣਾਉਣੀ ਹੋਵੇ ਕਿਸੇ ਨੇ?
ਆਪਣੇ ਲਿਆ ਸਮਾਨ, ਬਾਕੀ ਸਮਾਨ ਮੇਰੇ ਕੋਲ ਸਭ ਕੁਝ ਮਿਲ
ਉਹ ਵੀ ਬਣਾ ਦਿੰਦੇ ਆ। ਵਧੀਆ ਸਿਸਟਮ ਲਾਇਆ ਬਾਈ।
ਇਹਦਾ ਹੈਗਾ 1500 ਥੈਲਾ।
ਹਾਂ।
ਬਾਕੀ ਜਿਹੜਾ ਸਮਾਨ ਤੁਸੀਂ ਲੈ ਕੇ ਆਉਣਾ, ਬਾਕੀ ਜਿਹੜਾ ਸਮਾਨ ਪੈਣਾ ਪੈਣਾ ਅਲੱਗ ਪੈਣਾ।
ਠੀਕ ਹੈ।
ਤੇ ਆਪਣੇ ਆਟਾ ਛਾਣ ਕੇ।
ਹਾਂ।
ਐਨ ਆਟਾ ਛਾਣ।
ਅੱਛਾ, ਅੱਛਾ, ਆਟਾ ਛਾਣ ਕੇ ਚੋਕਰ।
ਨਾਲੇ ਆਟਾ ਠੰਡਾ।
ਹਾਂ। ਠੀਕ ਹੈ, ਵਧੀਆ ਸਿਸਟਮ ਬਣਾ ਲਿਆ ਬਾਈ। ਜਦ ਪਹਿਲਾਂ ਅਸੀਂ ਆਉਂਦੇ ਬਹੁਤ ਦੇਰ ਦੇ ਉਰੇ, ਪਰ ਜਦ ਛੋਟਾ ਕੰਮ ਤਾ।
ਯਾਰ ਪਹਿਲਾਂ ਜੇਲ੍ਹ ਦਾ ਕੰਮ ਬਹੁਤ ਆ ਬਾਪੂ, ਜੇਲ੍ਹ ਦਾ ਕੰਮ ਕਰਦੇ ਆ।
ਜੇ ਯਾਰ ਜੇਲ੍ਹ ਦਾ ਕੰਮ ਤਾਂ ਇਹ ਸੁੱਕੀਆਂ ਰੋਟੀਆਂ ਬਹੁਤ ਪੀਂਦੇ ਤੇ ਜਦ। ਮੈਂ ਦੇਖੀਆਂ ਤੇ ਬੋਰੀਆਂ ਭਰੀਆਂ ਹੋਈਆਂ।
ਉਹ ਜਿਹੜਾ ਆਟਾ ਬਚੇਗਾ ਸੁੱਕੇ ਰੋਟੀ।
ਹਾਂ, ਸੁੱਕੀਆਂ ਰੋਟੀਆਂ ਬਣਾ ਕੇ ਬਾਈ, ਉਹ ਵੀ ਕਿਸੇ ਚਲੋ ਕੰਮ ਆਉਂਦੀਆਂ ਨਹੀਂ ਇੱਕਣਾ। ਜੇ ਆਪਾਂ ਚੌਲ ਆਏ ਵੇ ਕਟਾਉਣ ਵਾਸਤੇ, ਹੈ ਤਾਂ ਸਾਡੇ ਪਿੰਡ ਵੀ ਦੀ ਵੈਸੇ ਚੌਲ ਵਾਲੀ, ਉਹ ਘੱਟ ਥੋੜ੍ਹੇ ਜਿਹੇ ਕੱਢਦੇ ਆ, ਉਹਨਾਂ ਪਾ ਆਟਾ ਪਿਹਾ ਲੈ ਕੇ ਤੇ। ਵੈਸੇ ਹੁਣ ਆਹ ਸਾਰਿਆਂ ਨਾਲੇ ਵਧੀਆ ਹੋ ਗਿਆ, ਆਹ ਸਕੀਮ ਵਧੀਆ ਹੋ ਗਈ, ਨਹੀਂ ਉਹ ਬੜੀ ਮੋਟਰ ਚਲਾਉਣੀ ਪੈਂਦੀ ਸਾਰੇ ਕੰਮ ਵਾਸਤੇ।
ਨਾ, ਚੱਲਦੀ ਉਹ ਵੀ ਆ।
ਚੱਲਦੀ ਆ, ਜੇ ਕੰਮ ਜ਼ਿਆਦਾ ਚਲਾ ਲਾ। ਹੁਣ ਇਹਦਾ ਕੰਮ ਹੈ, ਨਹੀਂ ਇਹਦੇ ਵਾਸਤੇ ਚਲਾਉਣੀ।
ਅਲੱਗ ਅਲੱਗ ਲਾਈ ਜਾਂਦੀ।
ਹਾਂ, ਹੁਣ ਇਹਨਾਂ ਨੂੰ ਅਲੱਗ ਅਲੱਗ
ਜਿਹੜਾ ਸੋਚਿਆ ਆਪਣਾ ਦੱਬ ਲਓ ਉਹ।
ਹਾਂ, ਉਹਦੀ ਅਲੱਗ ਹੈ ਮੋਟਰ।
ਇਹਦੀ 5 ਦੀ ਅਲੱਗ ਹੈ, 5 ਦੀ ਅਲੱਗ ਹੈ।
ਇਹਦੀ 5 ਦੀ ਅਲੱਗ ਹੈ।
ਇਹ 10 ਦੀ ਮੋਟਰ ਅਲੱਗ ਆ।
ਅੱਛਾ, ਇਹਨੂੰ ਵੀ ਅਲੱਗ ਲੱਗ ਗਈ ਆ।
ਹਾਂ, ਇਹ 10 ਦੀ ਮੋਟਰ ਅਲੱਗ ਆ।
ਇਹਨੂੰ ਅਲੱਗ ਲੱਗ ਗਈ। ਵੀ ਜਿਹੜੀ ਮਸ਼ੀਨਰੀ ਚਲਾਉਣੀ ਉਹਦੀ ਮੋਟਰ
ਮੋਟਰ ਹੈ, ਦੋਨਾਂ ਨੇ ਖਿੱਚੇ, ਦੈੜ ਔਰ ਆਟੇ ਨੂੰ ਖਿੱਚੀ ਜਾਂਦੀ ਦੋਨਾਂ ਨੂੰ।
ਠੀਕ ਹੈ, ਠੀਕ ਹੈ। ਵਧੀਆ ਬਣਾਤਾ।
ਇਹ ਕੰਮ ਕਰਨਾ ਹੀ ਇੱਕ ਵਾਰ ਇੱਥੇ।
ਨਹੀਂ, ਆ ਵੀ ਜਗ੍ਹਾ ਥੋੜੀ ਹੈਗੀ ਪਿੱਛੇ, ਆ ਵੀ ਵਧੀਆ ਮਕਾਨ ਬਣਾਤਾ ਉੱਚਾ ਚੱਕ ਕੇ ਦਾ, ਉੱਚਾ ਬਣ ਗਿਆ ਇਹ। ਜਾਂ ਤਾਂ ਚੌਕੜਾ ਮਾਰੀ ਰੱਖਿਆ, ਨੀਵਾਂ ਤਾਂ ਜਾਂ ਤਾਂ।
ਪਿੱਛੇ ਆਪਣੀ ਸਾਰੀ ਜਗ੍ਹਾ ਪਿੱਛੇ।
ਆਹ ਇਹਨਾਂ ਦੀ ਜਗ੍ਹਾ ਜਦ ਮਰਜ਼ੀ ਵਧਾ ਲਓ ਬਾਈ, ਆ ਪਿੱਛੇ ਜਗ੍ਹਾ ਇਹਨਾਂ। ਆਹ ਇਹਨਾਂ ਦੀ ਉਹ ਪਈ ਆ ਉਹ ਤੱਕ ਨੂੰ।
ਮੂਹਰੇ ਤਾਏ ਦੇ ਆ, ਦੂਜੀ ਵੀ ਜਿਹੜੀ ਉਹ ਸਾਡੀ ਵਿੱਚੋਂ।
ਠੀਕ ਹੈ। ਆਹ ਇੱਧਰ ਫੱਕ ਨੂੰ ਕਮਰਾ ਬਣਾਤਾ, ਜਿਹਦੇ ਫੱਕ ਫੁੱਕ ਆਈ ਜਾਂਦੀ ਸਾਰੀ ਇੱਧਰ।
ਠੀਕ ਹੈ, ਵਧੀਆ ਸਿਸਟਮ ਹੈ। ਵੀ ਚੂਰੀ ਵੀ ਆਪਣਾ ਸਮਾਨ ਲੈ ਕੇ ਬਣਾ ਸਕਦੇ ਇਹਨਾਂ ਕੋਲ ਤੇ ਬਣੀ ਵੀ ਲਿਜਾ ਸਕਦੇ 15 ਰੁਪਏ ਨੂੰ। ਬਾਕੀ ਕੋਹਲੂ ਵੀ ਲੱਗਿਆ ਵਾ ਤੇਲ ਵਾਲਾ। ਇਹ ਇਹਨਾਂ ਦਾ ਪੁਰਾਣਾ ਹੈ, ਬਹੁਤ ਦੇਰ ਦਾ ਕੰਮ ਚੱਲਦਾ ਕੋਹਲੂ ਦਾ ਵੈਸੇ। ਵੀ ਆਪਾਂ ਆਏ ਪਏ ਉੱਧਰ ਬੜੀ ਗਾੜੀ ਪਰ ਚੱਕਣ। ਖੈਰਾਬਾਦ ਹੈ ਜੀ ਇਹ, ਜੇਲ੍ਹ ਦੇ ਨੇੜੇ ਹੀ ਹੈ, ਇੱਧਰ ਜੇਲ੍ਹ ਹੈ ਪਰਲੇ ਪਾਸੇ। ਉਹ ਜਿੱਥੇ ਦਰਖਤ ਆ, ਉੱਥੇ ਜੇਲ੍ਹ ਹੈ। ਲੋ ਜੀ, ਧੁੰਦ ਤਾਂ ਲੱਗ ਗਈ ਦੁਬਾਰੇ ਆਉਣ ਫੇਰ। ਵੀ ਨਿਕਲੇ ਨਹੀਂ ਧੁੱਪਾਂ, ਸਾਰਾ ਦਿਨ ਇੱਕਣੇ ਲੰਘ ਗਿਆ। ਚਲੋ ਰਿਸ਼ਤੇਦਾਰੀ ਵਿੱਚ ਵੀ 11 ਕੁ ਵਜੇ ਮੁੜਿਆ ਤੇ ਮੁੜ ਕੇ ਆ ਕੇ ਚੌਲ ਚੂਲ ਜੇ ਕਟਾ ਕੇ ਲਿਆਂਦੇ ਚੱਕੀ ਪਰ, ਖੈਰਾਬਾਦ ਜਾਣਾ ਪੈ ਗਿਆ। ਵੀ ਹੁਣ ਆਏ ਖੇਤਾਂ ਕੰਨੀ ਨੂੰ, ਖੇਤਾਂ ਕੰਨੀ ਵੀ ਸਵੇਰ ਦਾ ਗੇੜਾ ਵੱਜਿਆ ਨਹੀਂ, ਕੱਲ੍ਹ ਵੀ ਬੀਜੀ ਜੇ ਰਹੇ। ਬਾਕੀ ਸਰੋਂ ਦਾ ਭਾਈ ਜਾਂਦੀ ਆ ਹੁਣ ਮਾਰਦੀ ਛਾਲਾਂ। ਇਹਨਾਂ ਦਾ ਵੀ ਹਲੇ ਵੀ ਤੇ ਟਾਈਮ ਲੱਗਿਆ ਵੀ ਕੱਖ ਵਾਲੇ ਨੂੰ ਕਿਸੇ ਨੂੰ ਕਹਿਣਾ ਪੈਣਾ। ਚਲੋ ਵੱਢ ਲੂੰਗਾ ਉਹਨਾਂ ਦਾ ਕੱਖ ਕੰਡਾ ਜਿਹਾ ਬਣ ਜੂਗਾ ਵਿੱਚ, ਸਰੋਂ ਨੂੰ ਸਾਹ ਜਿਹਾ ਆ ਜੂਗਾ ਵਿੱਚ ਦੇ। ਜਿੰਨੀ ਸਿੱਧੀ ਹੋਊਗੀ ਉਨਾ ਵੱਧ ਝਾੜ ਪੈਂਦਾ, ਬੂਟਾ ਉਨਾ ਜ਼ਿਆਦਾ ਮਾਰਦੀ ਹੈ। ਪਿੱਛੇ ਆਪਣਾ ਬੀਜੀ ਉੱਥੇ ਸੰਘਣੀ, ਥੋੜ੍ਹੀ ਜਿਹੀ ਸੰਘਣੀ, ਚਲੋ ਹੋਈ ਤਾਂ ਬਥੇਰੀ ਹੈ, ਪਰ ਉਨਾ ਬੂਟਾ ਨਹੀਂ ਕਾਮਯਾਬ ਹੁੰਦਾ, ਉਹੀ ਇੱਕ ਟਾਹਣੀ ਰਹਿ ਜਾਂਦੀ ਹੈ। ਬਾਕੀ ਕਣਕਾਂ ਵੀ ਬਾਈ ਜਾਂਦੀਆਂ ਛਾਲਾਂ ਮਾਰਦੀਆਂ। 2 ਮਹੀਨੇ ਤੋਂ ਉੱਪਰ ਹੋ ਗਈ ਕਣਕ। ਬਾਕੀ ਆ ਬੂਟੇ ਨਹੀਂ ਕਾਮਯਾਬ ਹੋਏ। ਉਰੇ ਪਹਿਲਾਂ ਵੀ ਤਿੰਨ ਚਾਰ ਵਾਰ ਬੂਟੇ ਲੱਗ ਲਏ, ਬੂਟੇ ਪੱਟ ਕੇ ਬੂਟੇ ਲੱਗ ਹੋ ਜਾਂਦੇ, ਮਾੜਾ ਮੋਟਾ ਸਾਹ ਜਿਹਾ ਆਉਂਦਾ ਨਹੀਂ ਖੇਤ ਨੂੰ। 6 ਕੁ ਮਹੀਨੇ ਵੀ ਲੰਘ ਜਾਣਾ ਇੰਨੇ ਚ, ਵਧੀਆ ਬਣ ਜਾਂਦੀ ਤਸੀਰ ਜੀ ਖੇਤ ਦੀ। ਬਾਕੀ ਆ ਬਾਜਰਾ ਹੀ ਖੜਾ ਹੁਣ ਸਿਆਲ ਸਿਆਲ ਇੱਥੇ ਹੀ। ਜਦ ਬਰਸੀਨ ਨਾ ਘਟਣਾ, ਇਹਨੇ ਵਧਣਾ ਜਦੇ। ਆਹ ਇੱਧਰ ਬਰਸੀਨ ਬਹੁਤ ਛੇਤੀ ਉੱਠ ਜਾਂਦਾ, ਪਤਾ ਨਹੀਂ ਗੱਲ ਰੇਹ ਬੱਤ ਆਪਾਂ ਨੇ ਪੂਰਾ ਪਾਇਆ ਵਾ। ਇਹ ਹਲੇ ਉਹਨਾਂ ਉੱਠਿਆ ਨਹੀਂ ਪਿੱਛੇ। ਮੈਂ ਇੰਨਾ ਕੁ ਰਹਿ ਗਿਆ, ਇਹ ਤੇ ਬਾਅਦ ਇੱਕ ਬਾੜ ਆਪਾਂ ਨੇ ਵੇਚੀ ਵੀ ਹੈ। ਇਹ ਵੇਚਿਆ ਵਾ 250 ਰੁਪਏ ਵਿਸਵੇ ਨੂੰ। ਓਏ, ਗਰਮੀਆਂ 'ਚ ਲੱਗੀਆਂ ਰਹਿੰਦੀਆਂ ਰੌਣਕਾਂ, ਸਿਆਲ ਵਿੱਚ ਨਹੀਂ ਬੈਠਦਾ ਕੋਈ ਵੀ। ਹਾਲੇ ਤਾਂ ਹਵਾ ਨਹੀਂ ਚੱਲਦੀ ਹੈਗੀ, ਜੇ ਹਵਾ ਚੱਲਦੀ ਫਿਰ ਬਹੁਤ ਠੰਡ ਹੁੰਦੀ ਹੈ। ਹਵਾ ਨਾ ਚੱਲਣ ਕਰਕੇ ਹੀ ਮੌਸਮ ਨਿੱਘਾ ਜਿਹਾ ਦਿਨ ਹੋਇਆ ਵਾ।
ਜਿੱਥੇ ਕਣਕ ਸੰਘਣੀ ਹੈ, ਉੱਥੇ ਗਿਰਨ ਲੱਗੀ ਵੀ ਹੱਫੜ ਕੇ ਵਿੱਚ। ਬਾਕੀ ਆ ਦੇਖੋ ਜੀ, ਧੁੰਦ ਆ ਗਈ ਨੇੜੇ ਮੁੜ ਕੇ। ਧੁੰਦ ਸਵੇਰੋਂ ਵੀ ਤੇ ਉੱਪਰ ਹੀ ਧੁੰਦ ਹੈ, ਮੀਂਹ ਜਿਹਾ ਪੈਣ ਕਰਕੇ ਲੱਗਦੀ ਵੀ ਉਤਰ ਗਈ ਤੀ ਬਹੁਤ ਕੰਮ ਦੀ, ਪਰ ਸੂਰਜ ਨਹੀਂ ਨਿਕਲਿਆ ਹੈਗਾ। ਹੈ ਹਾਂ ਉੱਪਰ ਬੱਦਲਬਾਈ ਜੀ ਹੋਈ ਸਾਰੀ ਉਹ। ਆਹ ਰਿਜ਼ਲਟ ਹੈ 2,4-D ਦੇ। ਆਹ ਦੇਖੋ ਕਣਕ ਦਾ ਕਿਆ ਹਾਲ ਹੋਇਆ, ਕਣਕ ਪਰ ਵੀ ਅਸਰ ਕਰਿਆ ਵਾ। 2,4-D ਨਾਲ ਜਿਹੜਾ ਸੈਂਚੀ ਬਾਥੂ ਜਿਹਾ ਹੁੰਦਾ, ਇਹਦਾ ਖਤਮ ਕਰਿਆ ਵਾ ਸਾਰੇ। ਬਾਕੀ ਕਣਕ ਪਰ ਵੀ ਅਸਰ ਜ਼ਰੂਰ ਕਰਦੀ ਆ। ਦੇਖੋ ਸਾਰੀ ਉਹ ਕਣਕ ਵਿੱਚ ਪੀਲੀ ਕਰੀ ਪਈ ਹੈ। ਬਾਕੀ ਆਪਣੇ ਵਾਲੀ ਕਣਕ ਕੋਲ ਤਾਂ ਹੁਣ ਜਾ ਨਹੀਂ ਹੋਣਾ ਹਲੇ, ਕਿਉਂ ਉਸ ਹਲੇ ਪਾਣੀ ਉਤਰਿਆ ਹੀ ਨਹੀਂ ਉਸ ਦਾ। ਆਹ ਦੇਖੋ ਉੱਕਣੇ ਭਰੇ ਖੜੇ ਬੂਟੇ, ਫੇਰ ਕੱਪੜੇ ਗਿੱਲੇ ਹੋ ਜਾਣੇ ਸਿਰੇ ਤੱਕ। ਹੁਣ ਇੱਕ ਬਰਸੀਨ ਹੈ, ਉਹਦੇ ਕਰਕੇ। ਚਲੋ ਫਿਰ ਮਾਰਦੇ ਗੇੜਾ ਉਧਰ ਨੂੰ, ਧੁੱਪਾਂ ਨਿਕਲੇ ਦੇਖਦੇ ਨੇ। ਬਾਕੀ ਹੁਣ ਤਾਂ ਗੰਨੇ ਦਾ ਚੱਲਦਾ ਹੀ ਸੀਜ਼ਨ, ਚਲੋ ਵਧੀਆ ਚੱਲਦਾ ਮਿੱਲ, ਸੋਹਣੀਆਂ ਪਰਚੀਆਂ ਆਈ ਜਾਂਦੀਆਂ, ਲੇਬਰ ਵੀ ਹੋ ਗਈ। ਅੱਗੇ ਲੇਬਰ ਦੀ ਸ਼ਾਰਟ ਸੀ, ਥੋੜ੍ਹੀਆਂ ਜਿਹੀਆਂ ਪਰਚੀਆਂ ਜ਼ਿਆਦਾ ਆਉਂਦੀਆਂ ਤੀਆਂ, ਵੀ ਏਕਣ ਦਾ ਚੱਕਰ ਜ਼ਿਆਦਾ। ਹੁਣ ਸਾਰਾ ਕੁਝ ਸੈੱਟ ਹੈ, ਲੇਬਰ ਵੀ ਹੋ ਗਈ, ਮਿੱਲ ਵੀ ਸੈੱਟ ਚੱਲ ਪਿਆ, ਪਰਚੀਆਂ ਵੀ ਸੈੱਟ ਹੋ ਗਈਆਂ। ਮੌਸਮ ਵਧੀਆ, ਮੌਸਮ ਦਾ ਵੀ ਸਾਥ ਠੀਕ ਹੈ ਦਿੱਤਾ ਵਾ। ਮਟਰ ਦੇਖ ਲਓ ਕੱਦੇ ਲੱਗੇ, ਫੁੱਲ ਬਥੇਰਾ ਆਇਆ ਵਾ, ਲੱਗੇ ਵੀ ਬਥੇਰੇ ਆ, ਪਰ ਬੀਜ ਦਾਣਾ ਵਿੱਚ ਪੈਂਦਾ ਨਹੀਂ ਹੈਗਾ। ਚਲੋ ਠੀਕ ਹੈ ਜੀ, ਹੁਣ ਥੋੜ੍ਹਾ ਜਿਹਾ ਕੰਮ ਚੱਲਦਾ ਬਿਜ਼ੀ, ਵੀ ਜਿੰਨਾ ਕੁ ਬਲੌਗ ਆਪਾਂ ਦੇ ਬਣਦਾ ਬਣਾਈਦਾ। ਕਰਿਓ ਮਨਜ਼ੂਰ ਸਾਰਿਆਂ ਨੂੰ ਭਾਈ, ਸਤਿ ਸ੍ਰੀ ਅਕਾਲ। ਮਿਲਦੇ ਆ ਕਿਸੇ ਅਗਲੇ ਬਲੌਗ 'ਚ।